ਬੜੀ ਪ੍ਰਸ਼ਾਸਨ ਉਤਾਰ ਦੇ ਕਿ ਇਹ ਦਰਬਾਰ ਸਾਰੇ ਨਜਾਇਜ਼ ਕਾਨੂੰਨ ਲੋਕਾਂ ਨੇ ਲਈਏ ਮਾਨਜੋ ਕੁਸ਼ਣ ਨਗਰ ਨਿਗਮ ਅਤੇ ਸਾਡੇ ਮਾਨਜੋ ਸੀਧੀ ਸਾਹਿਬ ਵੱਲੋਂ ਸਾਂਝੀ ਤੌਰ ਤੇ ਹਵਾਲਾ ਹੈ ਕਿ ਇੱਥੇ ਹਰੀਕੇ ਸ਼ੀਲ ਦੀ ਬਹੁਤ ਜ਼ਿਆਦਾ ਸਕਾਰਤਾ ਹੈ ਇੱਥੇ ਬਹੁਤ ਲੋਕਾਂ ਨੇ ਕਬਜ਼ੇ ਕਰ ਦੁੱਤੇ ਹਨ ਇਹਨਾਂ ਲੋਕਾਂ ਨੇ ਸ਼ਿਕਾਇਤ ਹੈ ਐਸਪੀ ਨੇ ਸ਼ਿਕਾਇਤ ਹੈ ਅਤੇ ਡਰਾਫਟ ਨੂੰ ਮੱਦੇ ਨਜ਼ਰ ਅੱਗੇ ਅੱਜ ਇੱਕ ਸਾਂਝੀ ਕਾਰਵਾਈ ਕੀਤੀ ਗਈ ਹੈ ਜਿਸ ਵਿੱਚ ਟ੍ਰੈਫਿਕ ਪੁਲਿਸ ਵਾਲੇ ਅਤੇ ਨਗਰ ਨਿਗਮ ਦੇ ਸਾਰੇ ਮੁਲਾਜ਼ਮ ਸਾਰੀ ਲੇਬਰ ਇੱਥੇ ਆ ਕੇ ਇਸ ਨੂੰ ਪਲੇਅ ਕਰ ਰਹੇ ਹਨ ਤੇ ਨਾਲ ਹੀ ਤੁਹਾਡੇ ਮਾਗਿਲ ਤੋਂ ਐਸੇ ਇਹਨਾਂ ਦੁਕਾਨਦਾਰਾਂ ਨੂੰ ਔਰ ਰੇੜੀਆਂ ਫੜੀਆਂ ਲੁੰਦੇ ਹਨ ਉਹਨਾਂ ਨੂੰ ਅਸੀਂ ਹਦਾਇਤ ਕਰਦੇ ਹਾਂ ਕਿ ਤੁਸੀਂ ਆਪਣੀ ਦੁਕਾਨ ਦੇ ਅੰਦਰ ਹੈ ਕਿ ਆਪਣਾ ਕੰਮ ਕਰੋ ਰੋਡ ਦੇ ਉੱਤੇ ਜਾਂ ਫੁੱਟਪਾਥਾਂ 'ਤੇ ਐਸੇ ਦਾ ਕੰਮ ਨਾ ਕਰੋ ਜਿਸ ਨਾਲ ਆਮ ਲੋਕਾਂ ਨੂੰ ਆਮ ਸ਼ਹਿਰਦਾਰਾਂ ਨੂੰ ਮੁਸ਼ਕਲ ਪੇਸ਼ ਆਵੇ ਸਰ ਜੀ ਦੁਬਾਰਾ ਜੇ ਫਿਰ ਇਸੇ ਤਰ੍ਹਾਂ ਇਹ ਦੁਕਾਨਾਂ ਆਪਣੀਆਂ ਲਾਉਂਦੇ ਆ ਤੇ ਫੜੀਆਂ ਫੁੜੀਆਂ ਲਾ ਕੇ ਜਗ੍ਹਾ ਰੋਕਦੇ ਆ ਤੇ ਇਹਨਾਂ ਤੇ ਕੋਈ ਕਾਰਵਾਈ ਹੋएगी ਫਿਰ ਸਾਨੂੰ ਸਰਕਾਰ ਵੱਲੋਂ ਪੂਰੀ ਹਦਾਇਤ ਆ ਇਹਨਾਂ ਤੇ ਰੈਗੂਲਰ ਕਾਰਵਾਈ ਕੀਤੀ ਜਾਣੀ ਆ ਔਰ ਜਿੰਨੀ ਦੇਰ ਤੱਕ ਹਟ ਦੇਣੀ ਆ ਅਸੀਂ ਵੀ ਨਹੀਂ ਹਟਾਂਗੇ ਪਰ ਇਹਨਾਂ ਨੂੰ ਹੀ ਬੱਸ ਇਕਹਲੀ ਮੀਨ ਨਾਲ ਬੇਨਤੀ ਕਰਦੇ ਆ ਕਿ ਉਹ ਰੋਡ ਦੇ ਨਾਲ ਹੋਣ ਔਰ ਲੋਕਾਂ ਨੂੰ ਤੰਗ ਨਾ ਕਰੇ। ਕਾਰਵਾਈ ਕੀਤੀ ਗਈ ਹੈ ਦਰਵਾਜ਼ੇ ਕੋਲ ਸੁਣ ਤੇ ਮੀਨ। ਇਹ ਸ੍ਰਮਜੀ ਕਾਰ ਪੂਲੂਸ਼ਨ ਦੇ ਸਹਿਯੋਗ ਦੇ ਨਾਲ ਅੱਜ ਜਿਹੜੀ ਹੈ ਹੈਰੀਟੇਜ ਸਟਰੀਟ ਦੇ ਉੱਤੇ ਜਿਹੜੀਆਂ ਨਜਾਇਜ਼ ਲੋਕਾਂ ਨੇ ਦੁਕਾਨਾਂ ਜਿਹੜੀਆਂ ਬਣਾਈਆਂ ਸੀ ਜਿੱਤੇ ਫੁੱਟਪਾਥ ਤੇ ਲੋਕਾਂ ਨੂੰ ਸੰਗਤਾਂ ਦੇ ਤੁਰਨ ਨੂੰ ਰਸਤਾ ਵੀ ਨਹੀਂ ਸੀ ਛੱਡਿਆ। ਜਿਸ ਸੰਬੰਧੀ ਜਿਹੜੀ ਆ ਮਤਲਬ ਬੜੀਆਂ ਸ਼ਿਕਾਇਤਾਂ ਪਬਲਿਕ ਦੀ ਆ ਰਹੀਆਂ ਸੀ ਕਿ ਆਵਾਜਾਈ ਪਰ ਸੰਗਤਾਂ ਨੂੰ ਬੜੀ ਪ੍ਰੋਬਲਮ ਹੈ। ਮਾਨ ਜੋ ਕਮਿਸ਼ਨਰ ਸਾਹਿਬ ਦੀਆਂ ਦਿਸ਼ਾ ਨਿਰਦੇਸ਼ ਦਿੱਤੇ ਕਾਰਪੋਰੇਸ਼ਨ ਕਮਿਸ਼ਨਰ ਤੇ ਕਮਿਸ਼ਨਰ ਪੁਲਿਸ ਦੀ ਅਧਿਅਤਤਾ ਦੇ ਆ ਜਿਹੜਾ ਜੋ ਨਜਾਇਜ਼ ਸਾਰੀ ਆ ਜਾਂ ਨਜਾਇਜ਼ ਕਬਜ਼ੇ ਜੋ ਹਟਾ ਦਿੱਗੇ ਪਰ ਸਰ ਇਹਨਾਂ ਵੱਲੋਂ ਕਿ ਪਹਿਲਾਂ ਵੀ ਕਾਰਵਾਈ ਹੋਈ ਆ ਪਰ ਇਹਨਾਂ ਵੱਲੋਂ ਫਿਰ ਲਾਇਆ ਜਾਂਦਾ ਹੈਗਾ ਫਿਰ ਜਗ੍ਹਾ ਰੁਕੀ ਜਾਂਦੀ ਆ ਇਸੇ ਤਰੀਕੇ ਉਸੇ ਸਪੈਸ਼ਲ ਮਾਨ ਜੋ ਕਮਿਸ਼ਨਰ ਸਾਹਿਬ ਜੀ ਵੱਲੋਂ ਸਪੈਸ਼ਲ ਜਿਹੜੀ ਇੱਕ ਟੀਮ ਲਾਤੀ ਗਈ ਹੈ ਜਿਹਦਾ ਇੰਚਾਰਜ ਜਿਹੜਾ ਵਾ ਇੱਧਰ ਆਓ ਇਹ ਰਾਮਤਾਨ ਸਿੰਘ ਜਿਹੜੇ ਆ ਇਹਦੇ ਸਿਰਫ ਇੰਚਾਰਜ ਲਾਏ ਗਏ